ਇੱਕ ਮਹਾਂਪੁਰਸ਼ ਜੰਗਲ ਵਿੱਚ ਬੈਠ ਕੇ ਨਾਮ ਜਪਦੇ ਹਨ ਤੇ ਜਦੋਂ ਕਦੇ ਭੁੱਖ ਲੱਗਣੀ ਪਿੰਡ ਵਿੱਚ ਜਾਂਦੇ, ਆਵਾਜ਼ ਦਿੰਦੇ ਭੁੱਖ ਲੱਗੀ ਹੈ, ਤੇ ਜਿੱਥੋਂ ਪ੍ਰਸਾਦਾ ਮਿਲ ਜਾਂਦਾ ਬੈਠ ਕੇ ਛਕ ਲੈਂਦੇ, ਵਾਪਸ ਆਣ ਕੇ ਨਾਮ ਜਪਣ ਲੱਗ ਜਾਂਦੇ। ਮਧੂਕੜੀ ਚਿਤਾਰਨੀ ਗੁਰੂ ਕੀ ਸਾਧ ਸੰਗਤ ਭਾਵ ਮੰਗਣਾ ਚੰਗਾ ਨਹੀਂ, ਪਰ ਜਿਸ ਮਹਾਂਪੁਰਸ਼ ਦਾ ਕਿਤੇ ਦਾਅਵਾ ਨਾ ਹੋਵੇ ਉਸ ਵਾਸਤੇ ਗੁਰਬਾਣੀ ਵਿੱਚ ਕਬੀਰ ਸਾਹਿਬ ਜੀ ਵੀ ਫਰਮਾਉਂਦੇ ਹਨ, ਕਬੀਰ ਭਲੀ ਮਧੂਕਰੀ ਨਾਨਾ ਵਿਧ ਕੋ ਨਾਜ, ਦਾਵਾ ਕਾਹੂ ਕੋ ਨਹੀਂ ਵੱਡਾ ਦੇਸ ਵੱਡ ਰਾਜ। ਇਸ ਤਰ੍ਹਾਂ ਦੇ ਮਹਾਂਪੁਰਸ਼ ਲਈ ਮਧੂਕੜੀ ਚਿਤਾਰਨੀ ਗੁਨਾਹ ਨਹੀਂ ਬਈ ਜਿਸ ਦਾ ਕਿਤੇ ਦਾਅਵਾ ਨਾ ਹੋਵੇ। ਸੋ ਇਸ ਤਰ੍ਹਾਂ ਦੇ ਹੀ ਸਨ ਇਹ ਮਹਾਂਪੁਰਸ਼, ਬੈਠ ਕੇ ਨਾਮ ਜਪਦੇ ਹਨ, ਵਾਹਿਗੁਰੂ ਦੇ ਦਰਸ਼ਨਾਂ ਦੀ ਹੀ ਇੱਛਾ ਹੈ ਮਨ ਦੇ ਅੰਦਰ, ਹੋਰ ਕੋਈ ਫੁਰਨਾ ਨਹੀਂ। ਤੇ ਗੁਰੂ ਕੀ ਸਾਧ ਸੰਗਤ ਜੋ ਵੀ ਕੋਈ ਇੱਛਾ ਲੈ ਕੇ ਕੋਈ ਕੰਮ ਕਰਦਾ ਹੈ ਨਾ, ਉਸ ਦਾ ਇੱਕ ਨਾ ਇੱਕ ਦਿਨ ਇਮਤਿਹਾਨ ਜ਼ਰੂਰ ਹੁੰਦਾ ਹੈ, ਕਿਉਂਕਿ ਇਮਤਿਹਾਨ ਤੋਂ ਬਿਨਾਂ ਕੋਈ ਅਹੁਦਾ ਪ੍ਰਾਪਤ ਨਹੀਂ ਹੋ ਸਕਦਾ। ਇਮਤਿਹਾਨ ਤੋਂ ਬਿਨਾਂ ਕੋਈ ਅਹੁਦਾ ਪ੍ਰਾਪਤ ਨਹੀਂ ਹੋ ਸਕਦਾ। ਇਸੇ ਤਰ੍ਹਾਂ ਉਹ ਮਹਾਂਪੁਰਸ਼ ਜੋ ਜੰਗਲ ਵਿੱਚ ਨਾਮ ਜਪਦੇ ਸਨ, ਅੱਜ ਇਮਤਿਹਾਨ ਦਾ ਸਮਾਂ ਆ ਗਿਆ ਇਹਨਾਂ ਦਾ। ਅੱਜ ਰੋਟੀ ਛਕਣ ਵਾਸਤੇ ਮਹਾਂਪੁਰਸ਼ ਨਗਰ ਵਿੱਚ ਗਏ। ਅੱਗੇ ਕਿਸੇ ਦੇ ਘਰ ਵਿਆਹ ਹੈ, ਅਨੇਕਾਂ ਆ ਰਹੇ ਹਨ, ਭੋਜਨ ਖਾ ਕੇ ਜਾ ਰਹੇ ਹਨ। ਮਹਾਂਪੁਰਸ਼ ਵੀ ਇੱਕ ਪਾਸੇ ਖੜੋ ਗਏ, ਪਰ ਕਿਸੇ ਨੇ ਪਾਣੀ ਦਾ ਘੁੱਟ ਵੀ ਨਹੀਂ ਪੁੱਛਿਆ। ਆ ਜਿਵੇਂ ਗਏ ਸੀ ਉਸੇ ਤਰ੍ਹਾਂ ਹੀ ਸਾਰਾ ਦਿਨ ਖੜੇ ਰਹੇ ਤੇ ਭੁੱਖੇ ਭਾਣੇ ਵਾਪਸ ਆ ਗਏ। ਰੋਜ਼ ਦੀ ਤਰ੍ਹਾਂ ਨਾਮ ਜਪਣ ਲੱਗ ਪਏ। ਕੁਝ ਸਮੇਂ ਬਾਅਦ ਕੀ ਤੱਕਿਆ, ਸਾਹਮਣੇ ਦੋ ਦਿਵ ਮੂਰਤਾਂ ਜਿਨ੍ਹਾਂ ਦੇ ਹੱਥ ਵਿੱਚ ਵੀ ਜਗਦੀਆਂ ਮਸ਼ਾਲਾਂ ਹਨ ਤੇ ਸਾਹਮਣੇ ਖੜੀਆਂ ਹਨ। ਮਹਾਂਪੁਰਸ਼ਾਂ ਨੇ ਪੁੱਛਿਆ ਵੀ ਤੁਸੀਂ ਕੌਣ ਹੋ ਤੇ ਇੱਥੇ ਕੀ ਕਰਨ ਆਏ ਹੋ? ਤਾਂ ਉਹਨਾਂ ਦੱਸਿਆ, ਜੀ ਅਸੀਂ ਭਗਵਾਨ ਦੇ ਭੇਜੇ ਹੋਏ ਦੂਤ ਹਾਂ। ਭਗਵਾਨ ਨੇ ਭੇਜਿਆ ਹੈ ਕਿ ਜਿਸ ਪਿੰਡ ਵਿੱਚ ਮੇਰੇ ਮਹਾਂਪੁਰਸ਼ ਦੀ ਨਿਰਾਦਰੀ ਹੋਈ ਹੈ ਉਸ ਪਿੰਡ ਨੂੰ ਸਾੜ ਕੇ ਸੁਆਹ ਕਰ ਦਿਓ। ਇਸ ਲਈ ਘਰ ਤਾਂ ਅਸੀਂ ਵੀ ਜਾਣਦੇ ਹਾਂ, ਪਰ ਸਾਨੂੰ ਹੁਕਮ ਹੈ ਬਈ ਤੁਹਾਨੂੰ ਪੁੱਛ ਕੇ, ਇਸ ਲਈ ਜਰਾ ਨਾਲ ਚੱਲ ਕੇ ਇਸ਼ਾਰਾ ਕਰੋ ਤਾਂ ਕਿ ਉੱਥੋਂ ਅੱਗ ਲਾਉਣੀ ਸ਼ੁਰੂ ਕਰੀਏ। ਮਹਾਂਪੁਰਸ਼ ਨੇ ਹੱਥ ਜੋੜੇ ਤੇ ਆਖਿਆ, ਨਾ ਬਾਈ ਨਾ, ਬਈ ਮੇਰੀ ਕਿਸੇ ਨੇ ਕੋਈ ਬੇਅਦਬੀ ਨਹੀਂ ਕੀਤੀ, ਤੁਸੀਂ ਜਾਓ, ਮੈਂ ਕਿਸੇ ਦੇ ਘਰ ਨੂੰ ਅੱਗ ਨਹੀਂ ਲਾਉਣੀ। ਆਖਿਆ, ਆ ਸਾਰਾ ਦਿਨ ਭੁੱਖਾ ਖੜੋਤਾ ਰਿਹਾ ਹੈ ਤੇ ਫਿਰ ਵੀ ਆਖਦਾ ਹੈ ਕਿ ਮੇਰੀ ਕਿਸੇ ਨੇ ਬੇਅਦਬੀ ਨਹੀਂ ਕੀਤੀ। ਤਾਂ ਮਹਾਂਪੁਰਸ਼ਾਂ ਨੇ ਆਖਿਆ, ਭਗਵਾਨ ਨੂੰ ਪੁੱਛੋ ਕਿ ਰੋਟੀ ਦੇਣੀ ਨਾ ਦੇਣੀ ਬੰਦੇ ਦੇ ਵੱਸ ਹੈ, ਬਈ ਜੇ ਤੂੰ ਮੇਰੇ ਕਰਮਾਂ ਵਿੱਚ ਹੀ ਲਿਖੀ ਨਹੀਂ ਜੇ ਤੂੰ ਮੇਰੇ ਕਰਮਾਂ ਵਿੱਚ ਲਿਖੀ ਹੁੰਦੀ ਤਾਂ ਉਹਨਾਂ ਦੀ ਕੀ ਜ਼ਰੂਰਤ ਸੀ ਕਿ ਉਹ ਰੋਟੀ ਨਾ ਦਿੰਦੇ ਮੈਨੂੰ, ਤੇ ਜੇ ਤੂੰ ਲਿਖੀ ਨਹੀਂ ਤਾਂ ਉਹਨਾਂ ਨੇ ਦਿੱਤੀ ਨਹੀਂ। ਉਹਨਾਂ ਨੇ ਤਾਂ ਤੇਰੀ ਲਿਖਤ ਦੇ ਉੱਤੇ ਫੁੱਲ ਚੜਾਏ ਹਨ ਤੇ ਉਲਟਾ ਦੋਸ਼ ਉਹਨਾਂ ਦਾ। ਇਹ ਜਵਾਬ ਦੇ ਕੇ ਦੂਤਾਂ ਨੂੰ ਤੋਰ ਦਿੱਤਾ। ਦੂਤਾਂ ਨੇ ਜਦੋਂ ਜਾ ਕੇ ਭਗਵਾਨ ਨੂੰ ਇਹ ਸਭ ਕੁਝ ਦੱਸਿਆ ਤਾਂ ਭਗਵਾਨ ਨੇ ਆਖਿਆ, ਅੱਛਾ ਬਈ ਜਿਹੜਾ ਕਰਨ ਕਾਰਨ ਮੈਨੂੰ ਸਮਝਦਾ ਹੈ, ਆ ਮੇਰਾ ਜੀ ਕਰਦਾ ਹੈ ਕਿ ਮੈਂ ਉਸ ਦੇ ਜਾ ਕੇ ਦਰਸ਼ਨ ਕਰਾਂ। ਪਹਿਲਾਂ ਤਾਂ ਬਈ ਉਹ ਮੇਰੇ ਦਰਸ਼ਨਾਂ ਨੂੰ ਲੋਚਦਾ ਸੀ, ਹੁਣ ਮੈਂ ਉਸ ਦੇ ਦਰਸ਼ਨਾਂ ਨੂੰ ਲੋਚਦਾ ਹਾਂ। ਮਹਾਂਪੁਰਸ਼ ਜਿੱਥੇ ਬੈਠੇ ਸਨ, ਭਗਵਾਨ ਸਾਹਮਣੇ ਆ ਖੜੋਤੇ ਤੇ ਆਵਾਜ਼ ਦਿੱਤੀ, ਮਹਾਂਪੁਰਸ਼ੋ, ਹੁਣ ਤੁਹਾਨੂੰ ਅੱਖਾਂ ਬੰਦ ਕਰਕੇ ਮੈਨੂੰ ਦੇਖਣ ਦੀ ਲੋੜ ਨਹੀਂ, ਮੈਂ ਹੁਣ ਤੁਹਾਨੂੰ ਹਰ ਥਾਂ ਤੇ ਦਿਸਾਂਗਾ। ਬਨ ਤਿੰਨ ਪਰਬਤ ਹੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਮਹਾਂਪੁਰਸ਼ੋ, ਜੋ ਵੀ ਕੋਈ ਮੇਰੀ ਆਗਿਆ ਵਿੱਚ ਰਹਿ ਕੇ ਕਰਮ ਕਰਦਾ ਹੈ, ਉਸ ਨੂੰ ਫਿਰ ਬਣਾ ਤ੍ਰਿਣਾਂ ਵਿੱਚ, ਪਰਬਤਾਂ ਵਿੱਚ, ਪੱਤੇ ਪੱਤੇ ਵਿੱਚ, ਜਰੇ ਜਰੇ ਵਿੱਚ ਦਿਖਾਈ ਦਿੰਦਾ ਹਾਂ, ਕਿਉਂਕਿ ਜੈਸੀ ਆਗਿਆ ਤੈਸਾ ਕਰਮ। ਸੋ ਮਹਾਂਪੁਰਸ਼ੋ, ਇਹ ਇਮਤਿਹਾਨ ਸੀ ਤੁਹਾਡਾ ਤੇ ਤੁਸੀਂ ਇਮਤਿਹਾਨ ਵਿੱਚੋਂ ਪਾਸ ਹੋ ਗਏ ਹੋ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਏ RAM ਨਾਮ ਰੰਗ ਰਾਤੇ। ਗੁਰੂ ਕੀ ਸਾਧ ਸੰਗਤ, ਇਹ ਹੈ ਮਹਾਂਪੁਰਸ਼ ਦੀ ਨਿਸ਼ਾਨੀ ਕਿ ਜੋ ਵਾਹਿਗੁਰੂ ਕਰੇ ਉਸ ਨੂੰ ਭਲਾ ਕਰਕੇ ਹੀ ਮੰਨਣਾ। ਉਹ ਕਦੇ ਨਹੀਂ ਕਹਿੰਦੇ ਕਿ ਰੱਬ ਮਾੜਾ ਕਰਦਾ ਹੈ। ਆ ਜਿਵੇਂ ਕੋਈ ਅਗਿਆਨੀ ਪੁਰਸ਼ ਤੁਰਿਆ ਜਾਂਦਾ ਸੀ ਤੇ ਰਸਤੇ ਵਿੱਚ ਹਦਵਾਣੇ ਲੱਗੇ ਹੋਏ ਸਨ, ਉਸ ਦੀ ਨਜ਼ਰ ਪਈ ਕਿੰਨੇ ਵੱਡੇ ਵੱਡੇ ਹਨ। ਅੱਗੇ ਗਿਆ ਤੇ ਥੱਕ ਗਿਆ ਤਾਂ ਇੱਕ ਦਰਖਤ ਥੱਲੇ ਲੰਮਾ ਪੈ ਗਿਆ। ਉਹ ਦਰਖਤ ਗੁਰੂ ਕੀ ਸਾਧ ਸੰਗਤ ਜਾਮਣ ਦਾ ਸੀ ਤੇ ਜਦੋਂ ਜਾਮਣਾ ਉੱਤੇ ਨਜ਼ਰ ਗਈ ਤਾਂ ਮਨ ਵਿੱਚ ਸੋਚਦਾ ਹੈ ਕਿ ਰੱਬ ਵੀ ਨਾ ਬਸ ਐਵੇਂ ਹੀ ਹੈ, ਆ ਰੱਬ ਵੀ ਬਸ ਐਵੇਂ ਹੀ ਹੈ। ਉਹ ਛੋਟੀਆਂ ਛੋਟੀਆਂ ਬੇਲਾਂ ਤੇ ਉਹਨਾਂ ਨੂੰ ਐਡੇ ਵੱਡੇ ਵੱਡੇ ਮਤੀਰੇ ਲਾ ਦਿੱਤੇ ਤੇ ਇਹ ਐਡਾ ਵੱਡਾ ਦਰਖਤ ਤੇ ਭੂਰਾ ਭੂਰਾ ਜਾਮਣਾ ਲਾ ਦਿੱਤੀਆਂ ਹਨ। ਗੁਰੂ ਕੀ ਸਾਧ ਸੰਗਤ ਰੱਬ ਦੀ ਕੀਤੀ ਤੇ ਤਰਕ ਕਰ ਰਿਹਾ ਸੀ। ਜਦੋਂ ਤਰਕ ਕਰ ਰਿਹਾ ਸੀ ਕਿ ਇੰਨੇ ਨੂੰ ਹਵਾ ਚੱਲੀ ਤੇ ਇੱਕ ਜਾਮਣੂ ਟੁੱਟਾ ਤੇ ਉਸ ਦੇ ਨੱਕ ਤੇ ਆ ਕੇ ਵੱਜਾ, ਤਾਂ ਇੱਕਦਮ ਹੋਸ਼ ਆ ਗਈ ਕਿ ਬਈ ਰੱਬ ਨੇ ਜੋ ਵੀ ਕੀਤਾ ਹੈ, ਆ ਰੱਬ ਜੋ ਵੀ ਕਰਦਾ ਠੀਕ ਹੀ ਕਰਦਾ ਹੈ। ਜੇ ਉਹ ਇਸ ਦਰਖਤ ਨੂੰ ਐਡੇ ਵੱਡੇ ਵੱਡੇ ਮਤੀਰੇ ਲਾ ਦਿੰਦਾ ਤਾਂ ਮੇਰੇ ਨੱਕ ਤੇ ਤਾਂ ਆ ਕੇ ਵੱਜਦਾ।
ਜਦੋਂ ਵੱਜਦਾ ਤਾਂ ਬਸ ਅੱਜ ਮੇਰਾ ਕੁਝ ਹੀ ਨਾ ਸੀ ਬਚਣਾ। ਸੋ ਅਗਿਆਨੀ ਪੁਰਸ਼ ਮੰਨਦਾ ਹੈ ਜਦੋਂ ਉਸ ਦੇ ਨਾਲ ਬੀਤਦੀ ਹੈ, ਪਰ ਮਹਾਂਪੁਰਸ਼ ਗੁਰੂ ਕੀ ਸਾਧ ਸੰਗਤ ਹਰ ਰੰਗ ਵਿੱਚ ਰਾਜੀ ਰਹਿੰਦੇ ਹਨ। ਇਸ ਲਈ ਇਹ ਮਹਾਂਪੁਰਸ਼ਾਂ ਦੀ ਨਿਸ਼ਾਨੀ ਹੈ, ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਏ RAM ਨਾਮ ਰੰਗ ਰਾਤੇ। ਉਹ ਹਰ ਵੇਲੇ ਰੱਬ ਦੇ ਰੰਗ ਵਿੱਚ ਰੰਗੇ ਰਹਿੰਦੇ ਹਨ ਅਤੇ ਐਸੇ ਮਹਾਂਪੁਰਸ਼ਾਂ ਦੀ ਸੋਭਾ ਰਹਿੰਦੀ ਦੁਨੀਆ ਤੱਕ ਰਹਿੰਦੀ ਹੈ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਤੇ ਫਿਰ ਬਈ ਉਹਨਾਂ ਵਾਸਤੇ ਵਚਨ ਹੈ, ਮੇਰੇ RAM ਹਰ ਸੰਤਾਂ ਜੇਵਡ ਨਾ ਕੋਈ। ਉਹ ਸੰਸਾਰ ਵਿੱਚ ਸਭ ਤੋਂ ਵੱਡੇ ਹਨ। ਪਰ ਕਿਸੇ ਨੇ ਆਖਿਆ, ਨਹੀਂ ਬਈ ਧਰਤੀ ਹੈ ਵੱਡੀ, ਸਾਰੀ ਖਲਕਤ ਜਿਸ ਨੇ ਚਾਈ ਹੋਈ ਹੈ। ਆ ਚਾਰ ਬੰਦੇ ਰਲ ਕੇ ਬੈਠੇ ਸਨ, ਆਪਸ ਵਿੱਚ ਗੱਲਾਂ ਕਰਨ ਲੱਗੇ। ਇੱਕ ਨੇ ਆਖਿਆ, ਬਈ ਧਰਤੀ ਸਭ ਤੋਂ ਵੱਡੀ ਹੈ ਕਿਉਂਕਿ ਇਸ ਨੇ ਸਾਰੀ ਦੁਨੀਆ ਆਪਣੇ ਉੱਪਰ ਚੁੱਕੀ ਹੋਈ ਹੈ। ਤੇ ਦੂਜੇ ਨੇ ਆਖਿਆ, ਨਹੀਂ ਉਹ ਭਰਾਵਾ, ਧਰਤੀ ਨਹੀਂ ਵੱਡੀ, ਸ਼ੇਸ਼ ਨਾਗ ਹੈ ਵੱਡਾ, ਜਿਸ ਨੇ ਧਰਤੀ ਵੀ ਸਿਰ ਤੇ ਉਠਾਈ ਹੋਈ ਹੈ। ਆਖਿਆ, ਨਹੀਂ ਸ਼ੇਸ਼ ਨਾਗ ਨਹੀਂ ਵੱਡਾ ਹੈ, ਸ਼ਿਵ ਜੀ ਵੱਡੇ, ਜਿਨ੍ਹਾਂ ਸ਼ੇਸ਼ ਨਾਗ ਦੀ ਮਾਲਾ ਗਲ ਵਿੱਚ ਪਾਈ ਹੋਈ ਹੈ। ਤੇ ਦੂਜੇ ਆਖਿਆ, ਨਹੀਂ ਜੀ ਸ਼ਿਵ ਜੀ ਨਹੀਂ ਵੱਡੇ, ਹੈ ਕੈਲਾਸ਼ ਵੱਡਾ, ਜਿੱਥੇ ਸ਼ਿਵਾ ਨੇ ਧੂਣੀ ਰਮਾਈ ਹੋਈ ਹੈ। ਤੇ ਦੂਜੇ ਆਖਿਆ, ਕੈਲਾਸ਼ ਨਹੀਂ ਵੱਡਾ, ਹੈ Ravan ਵੱਡਾ, ਉਹ ਜਿੱਥੇ Ravan ਨੇ ਤਾਕਤ ਅਜਮਾਈ ਹੋਈ ਹੈ, ਕਿਉਂਕਿ ਕੈਲਾਸ਼ ਨੂੰ Ravan ਨੇ ਚੁੱਕ ਲਿਆ ਸੀ। ਤੇ ਉਸਨੇ ਆਖਿਆ, Ravan ਨਹੀਂ ਵੱਡਾ ਹੈ ਬਾਲੀ ਵੱਡਾ, ਵੀ ਜਿਹਨੇ Ravan ਦੀ ਕੌਰ ਦਬਾਈ ਹੋਈ ਹੈ। ਤੇ ਦੂਜੇ ਆਖਿਆ, ਬਾਲੀ ਨਹੀਂ ਵੱਡਾ, ਹੈ ਰਾਮ ਵੱਡੇ, ਜਿਨ੍ਹਾਂ ਬਾਲੀ ਦੀ ਅਲਖ ਮੁਕਾਈ ਹੋਈ ਹੈ। ਆਖਿਆ, ਨਹੀਂ ਵੀ ਰਾਮ ਨਹੀਂ ਵੱਡੇ, ਰਾਮ ਵੀ ਨਹੀਂ ਵੱਡੇ। ਤਾਂ ਕਿਸੇ ਪੁੱਛਿਆ ਵੀ ਰਾਮ ਨਾਲੋਂ ਵੀ ਕੋਈ ਵੱਡਾ ਹੈ? ਤਾਂ ਇੱਕ ਨੇ ਆਖਿਆ, ਹਾਂ ਹੈ। ਵੀ ਫਿਰ ਕੌਣ ਹੈ ਦੱਸ। ਉਸਨੇ ਆਖਿਆ ਕਿ ਰਾਮ ਨਹੀਂ ਵੱਡੇ ਹਨ, ਸੰਤ ਵੱਡੇ, ਜਿਨ੍ਹਾਂ ਰਾਮ ਤੋਂ ਕਾਰ ਕਰਾਈ ਹੋਈ ਹੈ। ਆ ਦੁਸਹਿਰਾ ਤੁਸੀਂ ਮਨਾਉਂਦੇ ਹੋ ਕਿਉਂ? ਕਿਉਂਕਿ Ravan ਮਰਿਆ, ਇੱਕ ਜ਼ੁਲਮ ਦਾ ਅੰਤ ਹੋਇਆ ਸੀ। ਪਰ ਇਹ ਭਾਣਾ ਕਿਵੇਂ ਬੀਤਿਆ? ਇਹ ਕਥਾ ਇਉਂ ਹੈ, Ravan ਨੇ ਪੁੱਛਿਆ ਆਪਣੇ ਵਜ਼ੀਰਾਂ ਨੂੰ ਕਿ ਮੇਰੇ ਰਾਜ ਵਿੱਚ ਸਾਰੇ ਟੈਕਸ ਦੇ ਰਹੇ ਹਨ ਕਿ ਨਹੀਂ? ਤੇ ਵਜ਼ੀਰਾਂ ਨੇ ਆਖਿਆ, ਜੀ ਬਾਕੀ ਤਾਂ ਸਾਰੇ ਟੈਕਸ ਦਿੰਦੇ ਹਨ, ਪਰ ਉਹ ਬਿਰਛਾਂ ਦੇ ਝੁੰਡ ਵਿੱਚ ਬੈਠੇ ਮਹਾਂਪੁਰਸ਼ ਉਹ ਟੈਕਸ ਨਹੀਂ ਦੇ ਰਹੇ। Ravan ਰਾਜਾ ਚੱਲ ਕੇ ਆਇਆ, ਕਿਉਂ ਬਈ ਤੁਸੀਂ ਟੈਕਸ ਨਹੀਂ ਦਿੰਦੇ? ਮਹਾਂਪੁਰਸ਼ਾਂ ਨੇ ਆਖਿਆ ਵੀ ਕੰਮ ਅਸੀਂ ਕੋਈ ਕਰਦੇ ਨਹੀਂ, ਭੁੱਖ ਲੱਗਦੀ ਹੈ ਬਿਰਛਾਂ ਤੋਂ ਪੱਤੇ ਤੋੜ ਕੇ ਖਾ ਲੈਂਦੇ ਹਾਂ, ਪਿਆਸ ਲੱਗਦੀ ਹੈ ਤੇ ਚਸ਼ਮੇ ਤੋਂ ਪਾਣੀ ਲਿਆ ਕੇ ਪੀ ਲੈਂਦੇ ਹਾਂ।
ਫਿਰ ਤੈਨੂੰ ਕਿਹੜੀ ਗੱਲ ਦਾ ਟੈਕਸ ਦਈਏ? ਰਾਜਿਆ, ਤੈਨੂੰ ਕਿਹੜੀ ਗੱਲ ਦਾ ਟੈਕਸ ਦਈਏ? ਆਖਿਆ, ਮੇਰੇ ਰਾਜ ਵਿੱਚ ਰਹਿੰਦੇ ਹੋ ਇਸ ਕਰਕੇ। ਤੇ ਰਿਸ਼ੀਆਂ ਨੇ ਆਖਿਆ, ਜੇ ਤੇਰੇ ਰਾਜ ਵਿੱਚ ਰਹਿੰਦੇ ਹਾਂ ਤਾਂ ਸ਼ਾਸਤਰ ਆਖਦਾ ਹੈ ਕਿ ਜਿਹੜੀ ਕਮਾਈ ਅਸੀਂ ਕਰਾਂਗੇ ਉਸ ਦਾ ਦਸਵਾਂ ਹਿੱਸਾ ਤੂੰ ਲਵੇਂਗਾ। ਆਖਿਆ, ਇਹ ਤਾਂ ਗੁਪਤ ਗੱਲ ਹੈ, ਮੈਂ ਪ੍ਰਗਟ ਟੈਕਸ ਲਾਉਣਾ ਚਾਹੁੰਦਾ ਹਾਂ। ਆਖਿਆ, ਫਿਰ ਸਾਡੀ ਤਲਾਸ਼ੀ ਲੈ ਲੈ, ਸਾਡੇ ਕੋਲ ਕੀ ਹੈ? ਆਖਿਆ, ਮੈਂ ਤੁਹਾਡੇ ਕੱਪੜਿਆਂ ਦੀ ਤਲਾਸ਼ੀ ਨਹੀਂ ਲਵਾਂਗਾ, ਮੈਂ ਤੁਹਾਡੇ ਸਰੀਰ ਦੀ ਤਲਾਸ਼ੀ ਲਵਾਂਗਾ, ਤੁਹਾਡੇ ਕੱਪੜਿਆਂ ਦੀ ਨਹੀਂ, ਤੁਹਾਡੇ ਸਰੀਰ ਦੀ ਤਲਾਸ਼ੀ ਲਵਾਂਗਾ। ਜੇ ਸਰੀਰ ਤੁਹਾਡੇ ਵਿੱਚ ਖੂਨ ਹੈ ਤਾਂ ਮੈਨੂੰ ਖੂਨ ਦੇ ਦਿਓ। ਤਾਂ ਰਿਸ਼ੀਆਂ ਨੇ ਲੱਤਾਂ ਅੱਗੇ ਕਰ ਦਿੱਤੀਆਂ। ਆਖਿਆ, ਲੈ ਰਾਜਾ, ਜੇ ਖੂਨ ਦਾ ਭੁੱਖਾ ਹੈ, ਪਿਆਸਾ ਹੈ ਤਾਂ ਖੂਨ ਕੱਢ ਲੈ। ਰਿਸ਼ੀਆਂ ਦੀਆਂ ਪਿੰਨੀਆਂ ਪਸ ਕੇ ਵਿੱਚੋਂ ਖੂਨ ਕੱਢ ਲਿਆ ਗਿਆ ਤੇ ਸਾਧ ਸੰਗਤ ਘੜਾ ਭਰ ਗਿਆ ਖੂਨ ਦਾ। ਤੇ ਜਦੋਂ Ravan ਦੇ ਸਾਹਮਣੇ ਆਇਆ ਤਾਂ ਹਿਰਦਾ ਕੰਬ ਗਿਆ, ਕਿਉਂਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਪਾਪ ਹੈ ਤਾਂ ਬੁਰਾ, ਪਰ ਪਾਪੀ ਨੂੰ ਬੜਾ ਪਿਆਰਾ ਲੱਗਦਾ ਹੈ। ਜਿਵੇਂ ਮਹਾਂਪੁਰਸ਼ ਧਾਰਨਾ ਪੜ੍ਹਦੇ ਹਨ, ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ। Ravan ਡਰ ਗਿਆ ਕਿ ਪਾਪ ਕਰ ਬੈਠਾ ਹਾਂ। ਤਾਂ ਇਸ ਨੂੰ ਪੰਡਤਾਂ ਨੇ ਦੱਸਿਆ ਕਿ ਜੇ ਇਹ ਘੜਾ ਆਪਣੇ ਰਾਜ ਵਿੱਚ ਦੱਬੇਗਾ ਤਾਂ ਕਾਲ ਪੈ ਜਾਏਗਾ। ਤਾਂ ਇਸ ਨੇ ਰਾਜੇ ਜਨਕ ਦੀ ਜੂਹ ਵਿੱਚ ਦੱਬ ਦਿੱਤਾ, ਉੱਥੇ ਕਾਲ ਪੈ ਗਿਆ। ਕਾਲ ਪੈ ਗਿਆ ਤਾਂ ਰਾਜੇ ਜਨਕ ਨੇ ਆਪ ਹਲ ਵਾਹਿਆ, ਧਰਤੀ ਵਿੱਚੋਂ ਇੱਕ ਘੜਾ ਨਿਕਲਿਆ, ਉਸ ਘੜੇ ਵਿੱਚੋਂ ਨਿਕਲੀ ਸੀਤਾ ਤੇ ਸਮੇਂ ਅਨੁਸਾਰ ਉਹ Ravan ਦਾ ਕਾਲ ਬਣ ਗਈ। ਆਖਿਆ, ਇਹ ਕਿਉਂ ਹੋਇਆ ਬਈ, ਸਭ ਕੁਝ ਕਿਸਨੇ ਕਰਾਇਆ? ਤੇ ਆਖਿਆ, ਸੰਤਾਂ ਨੇ। ਇਸ ਲਈ ਰਾਮ ਨਹੀਂ ਵੱਡੇ ਹਨ, ਸੰਤ ਵੱਡੇ, ਜਿਨ੍ਹਾਂ ਰਾਮ ਤੋਂ ਕਾਰ ਕਰਾਈ ਹੋਈ ਹੈ। ਮੇਰੇ ਰਾਮ ਹਰ ਸੰਤਾਂ ਜੇਵੜ ਨਾ ਕੋਈ, ਕਿਉਂਕਿ ਭਗਤਾਂ ਬਣ ਆਈ ਪ੍ਰਭ ਆਪਣੇ ਸਿਉ, ਜਲ ਥਲ ਮਹੀਅਲ ਸੋਈ। ਵੈਸੇ ਗੁਰੂ ਕੀ ਸਾਧ ਸੰਗਤ, ਮਹਾਂਪੁਰਸ਼ਾਂ ਦਾ ਜਿਸ ਨੂੰ ਸੰਗ ਹੋ ਗਿਆ ਤਾਂ ਸਮਝੋ ਰੰਗ ਲੱਗ ਗਿਆ। ਪਰ ਕਰਮਾਂ ਤੋਂ ਬਿਨਾਂ ਮੇਲ ਨਹੀਂ ਹੁੰਦਾ। ਕਰਮਾਂ ਦੇ ਸੌਦੇ ਨੇ, ਐਵੇਂ ਨਹੀਂ ਸਾਧੂ ਮਿਲਦੇ। ਸੋ ਕਰਮ ਵੀ ਘਰ ਬੈਠਿਆਂ ਨਹੀਂ ਬਣਦੇ, ਉਦਮ ਉਪਰਾਲਾ ਕਰਨਾ ਪੈਂਦਾ ਹੈ। ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਬਾਣੀ ਪੜ੍ਹੋ।
ਔਰ ਆਪਣੇ ਨੇੜੇ ਦੇ ਗੁਰੂ ਘਰ ਵਿੱਚ ਜਾ ਕੇ ਦਰਸ਼ਨ ਗੁਰੂ ਸਾਹਿਬ ਦੇ ਕਰੋ। ਬਾਣੀ ਪੜ੍ਹਾਂਗੇ, ਸੰਗਤ ਕਰਾਂਗੇ, ਫਿਰ ਸਾਡੇ ਪੁੰਨਾਂ ਦੇ ਪ੍ਰਤਾਪ ਦੇ ਨਾਲ ਸਤਪੁਰਸ਼ਾਂ ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਹੋਏਗੀ ਤੇ ਮਹਾਂਪੁਰਖਾਂ ਦੀ ਸੰਗਤ ਦੇ ਨਾਲ ਫਿਰ ਗੁਰੂ ਸਾਹਿਬ ਦੇ ਨਾਲ ਪਿਆਰ ਲੱਗੇਗਾ। ਜਦੋਂ ਗੁਰੂ ਸਾਹਿਬ ਦੇ ਨਾਲ ਅਸੀਂ ਧੁਰ ਅੰਦਰੋਂ ਪਿਆਰ ਕਰਾਂਗੇ ਤਾਂ ਅਕਾਲ ਪੁਰਖ ਦੀ ਕਿਰਪਾ ਹੋਏਗੀ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।